ਦਹੀਂ ਵਿੱਚ ਦੋ ਚੀਜ਼ਾਂ ਮਿਕਸ ਕਰਕੇ ਮੇਰੇ ਦੱਸੇ ਹੋਏ ਤਰੀਕੇ ਨਾਲ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਨ੍ਹਾਂ ਦਾ ਰੰਗ ਸਾਂਵਲਾ ਹੋ ਗਿਆ ਹੈ, ਜਿਨ੍ਹਾਂ ਨੂੰ ਚਾਹੀਦਾ ਕਿ ਸਾਡਾ ਰੰਗ ਗੋਰਾ ਹੋ ਜਾਵੇ, ਇਹਨੂੰ ਲਗਾ ਕੇ ਤੁਹਾਡਾ ਰੰਗ ਵੀ ਗੋਰਾ ਹੋਵੇਗਾ, ਛਾਈਆਂ ਵੀ ਠੀਕ ਹੋਣਗੀਆਂ ਗਰੰਟੀ ਨਾਲ, ਝੁਰੜੀਆਂ ਵੀ ਠੀਕ ਹੋਣਗੀਆਂ, ਸਕਿਨ ਤੁਹਾਡੀ ਸ਼ੀਸ਼ੇ ਵਾਂਗ ਚਮਕੇਗੀ ਇਸ ਤਰੀਕੇ ਨਾਲ।
ਹੈਲੋ, ਮੇਰਾ ਨਾਮ ਹੈ ਜੀ ਬਿੰਦੂ, ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ। ਤੇ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ। ਅੱਜ ਦਾ ਜਿਹੜਾ ਫੇਸ ਪੈਕ ਹੈ, ਅੱਜ ਦਾ ਜਿਹੜਾ ਫੇਸ਼ੀਅਲ ਹੈ, ਉਹ ਬਹੁਤ ਵਧੀਆ ਹੈ, ਬਹੁਤ ਕੰਮ ਦਾ ਹੈ। ਪੂਰੀ ਗਰੰਟੀ ਦੇ ਨਾਲ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕੀਤੀਆਂ ਨੇ ਆਪਾਂ ਦਹੀਂ ਦੇ ਵਿੱਚ, ਉਹ ਚੀਜ਼ਾਂ ਤੁਹਾਡੀ ਪਿਗਮੈਂਟੇਸ਼ਨ ਨੂੰ ਔਰ ਤੁਹਾਡਾ ਰੰਗ ਜਿਹੜਾ ਹੈ ਗੋਰਾ ਕਰੇਗੀ। ਅਗਰ ਜਿਨ੍ਹਾਂ ਦੇ ਸਾਂਵਲੇ ਰੰਗ ਦੀ ਪਰੇਸ਼ਾਨੀ ਹੈ, ਜਿਨ੍ਹਾਂ ਨੂੰ ਟੈਨਿੰਗ ਦੀ ਪਰੇਸ਼ਾਨੀ ਹੈ, ਜਿਨ੍ਹਾਂ ਦੇ ਝੁਰੜੀਆਂ ਨੇ, ਜਿਨ੍ਹਾਂ ਦੇ ਕਾਲਾਪਨ ਜਿਹੜਾ ਹੈ ਨਾ ਧੁੱਪ ਦੀ ਕਾਰਨ ਜਿਹੜਾ ਹੈ ਪੱਕਾ ਹੀ ਬਣ ਚੁੱਕਾ ਹੈ, ਬਿਲਕੁਲ ਗਰੰਟੀ ਦੇ ਨਾਲ ਠੀਕ ਹੋਵੇਗਾ। ਬਸ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਪਾ ਕੇ ਤੁਸੀਂ ਲਗਾਉਣੀਆਂ ਨੇ, ਜੇ ਤੁਸੀਂ ਚਾਹੁੰਦੇ ਕਿ ਸਾਡਾ ਰੰਗ ਜਿਹੜਾ ਗੋਰਾ ਹੋ ਜਾਵੇ। ਤੁਸੀਂ ਚਾਹੇ 50 ਸਾਲ ਦੇ ਹੋ, ਤੁਸੀਂ ਚਾਹੇ 40 ਸਾਲ ਦੇ ਹੋ, ਤੁਸੀਂ 10 ਸਾਲ ਉਮਰ ਛੋਟੀ ਹੀ ਤੁਹਾਨੂੰ ਲੱਗੇਗੀ ਆਪਣੀ, ਅਗਰ ਤੁਸੀਂ ਇਸ ਤਰੀਕੇ ਨਾਲ ਆਹ ਵਾਲਾ ਫੇਸ ਪੈਕ ਲਗਾ ਲਿਆ। ਤੇ ਇਸ ਫੇਸ ਪੈਕ ਨੂੰ ਬਣਾਉਣਾ ਕਿੱਦਾਂ ਹੈ, ਪੂਰੀ ਵਿਧੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਪੂਰੀ ਵੀਡੀਓ ਦੇਖਣਾ ਤੇ ਕੋਈ ਵੀ ਚੀਜ਼ ਜਿਹੜੀ ਸਕਿਪ ਨਹੀਂ ਕਰਨਾ ਤਾਂ ਜੋ ਅਧੂਰੀ ਜਾਣਕਾਰੀ ਤੁਹਾਨੂੰ ਨਾ ਮਿਲੇ। ਹਰ ਜਿਹੜੀ ਚੀਜ਼ ਇਹਦੇ ਵਿੱਚ ਪਾਈ ਹੈ ਤੁਹਾਨੂੰ ਪ੍ਰੋਪਰ ਦਿਸਣੀ ਚਾਹੀਦੀ, ਪ੍ਰੋਪਰ ਉਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਜਿਹੜੀ ਚੀਜ਼ ਇਹਦੇ ਵਿੱਚ ਪਾਈ ਹੈ। ਚਲੋ ਜੀ, ਪਹਿਲਾਂ ਚੱਲਦੇ ਕਿਚਨ ਵਿੱਚ ਤੇ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕੀਤੀਆਂ ਤੁਹਾਡੇ ਨਾਲ ਕਰਦੀ ਹਾਂ ਸ਼ੇਅਰ।
ਹਾਂਜੀ, ਇਸ ਫੇਸ ਪੈਕ ਨੂੰ ਯਾਨੀ ਕਿ ਫੇਸ਼ੀਅਲ ਨੂੰ ਕਿੱਦਾਂ ਤਿਆਰ ਕੀਤਾ ਜਾਂਦਾ ਹੈ? ਪਹਿਲਾਂ ਤਾਂ ਇੱਕ ਲੈਣੀ ਆਪਾਂ ਸਾਫ਼ ਜਿਹੀ ਕਟੋਰੀ ਤੇ ਉਹਦੇ ਵਿੱਚ ਪਾਉਣਾ ਆਪਾਂ ਇੱਥੇ ਥੋੜ੍ਹੀ ਜਿਹੀ ਚੀਨੀ। ਹਾਂਜੀ, ਚੀਨੀ ਜਿਹੜੀ ਆਪਾਂ ਚਾਹ 'ਚ ਪਾਉਂਦੇ ਹਾਂ, ਚੀਨੀ ਸਾਡੀ ਸਕਿਨ ਨੂੰ ਸਕਰਬ ਕਰਦੀ ਹੈ ਔਰ ਸਕਿਨ ਵਿੱਚ ਇੱਕ ਪੋਲਿਸ਼ ਲੈ ਕੇ ਆਉਂਦੀ ਹੈ। ਦੂਸਰਾ ਪਾਉਣਾ ਇਹਦੇ ਵਿੱਚ ਆਪਾਂ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਸਾਡੀ ਸਕਿਨ ਨੂੰ ਬਰਾਈਟ ਕਰਦਾ ਹੈ ਤੇ ਇੱਕਦਮ ਰੰਗ ਨੂੰ ਗੋਰਾ ਕਰਦਾ ਹੈ। ਤੀਸਰੀ ਚੀਜ਼ ਇਹਦੇ ਵਿੱਚ ਪਾਣੀ ਆਪਾਂ ਸਾਬੁਤ ਮਸਰਾਂ ਦੀ ਦਾਲ ਔਰ ਥੋੜ੍ਹਾ ਜਿਹਾ ਇਹਦੇ ਵਿੱਚ ਪਾਉਣਾ ਆਪਾਂ, ਯਾਨੀ ਕਿ ਸਾਬੁਤ ਮਸਰਾਂ ਦੀ ਦਾਲ ਦੇ ਵਿੱਚ ਨਾ ਜਿਹੜੇ ਮੂਲੀਆਂ ਦੇ ਬੀਜ ਹੁੰਦੇ ਨੇ ਨਾ, ਉਹਨਾਂ ਨੂੰ ਪੀਸ ਕੇ ਨਾ ਮੈਂ ਇਹਨੂੰ ਮਿਕਸ ਕਰਕੇ ਰੱਖਿਆ ਹੋਇਆ। ਸਾਬੁਤ ਮਸਰਾਂ ਦੀ ਦਾਲ, ਮੂਲੀਆਂ ਦੇ ਬੀਜ, ਜਿਹੜੇ ਮੂਲੀਆਂ ਦੇ ਬੀਜ ਹੁੰਦੇ ਆ ਨਾ, ਉਹਨਾਂ ਨੂੰ ਮਿਕਸ ਕਰਕੇ ਪਾਊਡਰ ਬਣਾ ਕੇ ਰੱਖਿਆ ਹੈ। ਮੂਲੀਆਂ ਦਾ ਬੀਜ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਗੋਰਾ ਕਰਦਾ। ਜਿਨ੍ਹਾਂ ਨੂੰ ਪਰੇਸ਼ਾਨੀ ਹੈ ਨਾ ਟੈਨਿੰਗ ਦੀ, ਜਿਹੜੇ ਚਾਹੁੰਦੇ ਨੇ ਸਾਡਾ ਰੰਗ ਗੋਰਾ ਹੋ ਜਾਏ ਜਲਦੀ ਜਲਦੀ, ਸਾਡੀ ਛਾਈਆਂ ਠੀਕ ਹੋ ਜਾਣ, ਪਿਗਮੈਂਟੇਸ਼ਨ ਠੀਕ ਹੋ ਜਾਵੇ, ਤਾਂ ਮੂਲੀਆਂ ਦੇ ਬੀਜ ਦਾ ਪਾਊਡਰ ਜਿਹੜਾ ਇਹਨਾਂ ਚੀਜ਼ਾਂ ਵਿੱਚ ਮਿਕਸ ਕਰਕੇ ਤੇ ਇੱਕ ਦੋ ਚਮਚਾ ਇੱਥੇ ਪਾ ਲਿਆ ਆਪਾਂ ਦਹੀਂ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਬਹੁਤ ਵਧੀਆ ਜਿਹੀ ਇੱਕ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਤੇ ਇਹ ਵਾਲਾ ਮਿਸ਼ਰਣ ਜਿਹੜਾ ਤੁਸੀਂ ਲਗਾਉਣਾ ਏ 25 ਤੋਂ 30 ਮਿੰਟ। ਤੇ ਲਾਹਣਾ ਕਿਸ ਤਰੀਕੇ ਨਾਲ ਹੈ ਤੇ ਲਗਾਉਣ ਦੀ ਵਿਧੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਹਾਂਜੀ, ਤੁਸੀਂ ਦੇਖਿਆ ਹੈ ਦਹੀਂ ਦੇ ਵਿੱਚ ਆਪਾਂ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਮਿਕਸ ਕੀਤੀਆਂ ਨੇ, ਖਾਸ ਕਰਕੇ ਜਿਹੜੇ ਮੂਲੀ ਦੇ ਦਾਣੇ ਹੁੰਦੇ ਨੇ ਉਹਦਾ ਪਾਊਡਰ ਜਿਹੜਾ ਹੈ। ਤੁਸੀਂ ਵੀ ਮੂਲੀ ਦੇ ਜਿਹੜੇ ਬੀਜ ਹੁੰਦੇ ਨੇ ਕਿਸੇ ਵੀ ਕਰਿਆਨਾ ਸਟੋਰ ਤੋਂ ਖਰੀਦ ਕੇ ਲੈ ਆਓ 5-10 ਰੁਪਏ ਦੇ, ਉਹ ਮੂਲੀ ਦੇ ਬੀਜ ਨੂੰ ਪੀਸ ਕੇ ਉਹਦਾ ਪਾਊਡਰ ਬਣਾ ਲੈਣਾ ਹੈ। ਹਾਲਾਂਕਿ ਥੋੜ੍ਹੀ ਜਿਹੀ ਉਹਦੇ ਵਿੱਚੋਂ ਸਮੈਲ ਆਉਂਦੀ ਹੈ ਜਿੱਦਾਂ ਮੂਲੀ ਵਿੱਚੋਂ ਆਉਂਦੀ ਹੈ, ਪਰ ਇਹ ਤੁਹਾਡੇ ਰੰਗ ਨੂੰ ਦੁੱਧ ਨਾਲੋਂ ਚਿੱਟਾ ਕਰ ਦੇਗੀ ਅਗਰ ਤੁਸੀਂ ਲਗਾਉਣਾ ਸ਼ੁਰੂ ਕਰ ਦਿੱਤਾ। ਜਿਨ੍ਹਾਂ ਦੇ ਪਿਗਮੈਂਟੇਸ਼ਨ ਨੇ, ਛਾਈਆਂ ਨੇ, ਗਰੰਟੀ ਦੇ ਨਾਲ ਠੀਕ ਹੋਣਗੇ ਅਗਰ ਇਸ ਤਰੀਕੇ ਨਾਲ ਮੂਲੀ ਦਾ ਬੀਜ ਔਰ ਥੋੜਾ ਜਿਹਾ ਚਾਵਲਾਂ ਦਾ ਆਟਾ ਔਰ ਥੋੜੀ ਜਿਹੀ ਮਸਰ ਦੀ ਦਾਲ ਇਹਦੇ ਵਿੱਚ ਮਿਕਸ ਕਰਕੇ ਦਹੀਂ ਵਿੱਚ ਅਗਰ ਤੁਸੀਂ ਲਗਾਉਂਦੇ ਹੋ, ਠੀਕ ਹੈ। ਤੇ ਜਿਹੜੀ ਚੀਨੀ ਪਾਈ ਹੈ, ਚੀਨੀ ਤੁਹਾਡੀ ਸਕਿਨ ਨੂੰ ਪੋਲਿਸ਼ ਕਰਦੀ ਹੈ, ਤੁਹਾਡੀ ਸਕਿਨ ਨੂੰ ਇੱਕਦਮ ਚਮਕਦਾਰ ਬਣਾ ਦਿੰਦੀ ਹੈ। ਤੇ ਇਹਨੂੰ ਲਗਾਉਣਾ ਤੁਸੀਂ ਕਿਸ ਤਰੀਕੇ ਨਾਲ ਹੈ? ਲਗਾਉਣ ਤੋਂ ਪਹਿਲਾਂ ਫੇਸ ਨੂੰ ਪੂਰਾ ਵਾਸ਼ ਕਰ ਲੈਣਾ ਹੈ। ਪੂਰਾ ਫੇਸ ਜਿਹੜਾ ਤੁਹਾਡਾ ਵਾਸ਼ ਹੋਣਾ ਚਾਹੀਦਾ, ਕੋਈ ਵੀ ਇਹਦੇ ਉੱਤੇ ਕੋਈ ਵੀ ਮਤਲਬ ਕਿ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ, ਕੋਈ ਵੀ ਇਹਦੇ ਉੱਪਰ ਲੋਸ਼ਨ ਨਹੀਂ ਲੱਗਾ ਹੋਣਾ ਚਾਹੀਦਾ ਤੁਹਾਡੀ ਸਕਿਨ ਤੇ। ਪੂਰਾ ਰਿਮੂਵ ਕਰ ਲੈਣਾ, ਬਿਲਕੁਲ ਫੇਸ ਨੂੰ ਸਾਫ਼ ਕਰ ਲੈਣਾ ਹੈ। ਤੇ ਇਹ ਤੁਸੀਂ ਅੱਧਾ ਘੰਟਾ ਆਪਣੇ ਫੇਸ ਤੇ ਲਗਾ ਕੇ ਰੱਖਣਾ ਇਹ ਵਾਲਾ ਫੇਸ ਪੈਕ। ਤੇ ਉਸ ਤੋਂ ਬਾਅਦ ਤੁਸੀਂ ਫੇਸ਼ੀਅਲ ਵਾਲੀ ਜਿਹੜੀ ਮਸਾਜ ਹੁੰਦੀ ਹੈ ਉਹ ਕਰਨੀ ਹੈ ਜਦੋਂ ਇਹਨੇ ਡਰਾਈ ਹੋਣਾ ਹੈ। ਗਰੰਟੀ ਨਾਲ ਕਹਿੰਦੀ ਹਾਂ ਕਿ ਜਿਹੜੀਆਂ ਭੈਣਾਂ ਚਾਹੁੰਦੇ ਨੇ ਕਿ ਸਾਡਾ ਰੰਗ ਜਿਹੜਾ ਸਾਂਵਲਾ ਹੈ, ਸਾਡਾ ਰੰਗ ਸਾਫ਼ ਨਹੀਂ ਹੋ ਰਿਹਾ, ਅਸੀਂ ਬਹੁਤ ਚੀਜ਼ਾਂ ਲਗਾ ਕੇ ਦੇਖ ਲਈਆਂ ਨੇ, ਬਹੁਤ ਚੀਜ਼ਾਂ ਟਰਾਈ ਕਰ ਲਈਆਂ ਕਿ ਸਾਡਾ ਰੰਗ ਗੋਰਾ ਨਹੀਂ ਹੋ ਰਿਹਾ, ਤੁਸੀਂ ਮੇਰੇ ਕਹੇ ਤੇ ਮੂਲੀ ਦੇ ਜਿਹੜੇ ਬੀਜ ਹੁੰਦੇ ਨੇ ਉਹ ਲਿਆ ਕੇ ਤੇ ਉਹਨਾਂ ਨੂੰ ਲਗਾਉਣਾ ਸ਼ੁਰੂ ਕਰ ਦਿਓ। ਵੈਸੇ ਤਾਂ ਮੂਲੀ ਦਾ ਪਾਣੀ ਵੀ ਤੁਸੀਂ ਲਗਾ ਸਕਦੇ ਹੋ, ਪਰ ਉਹ ਤੁਹਾਡੇ ਕੋਲ ਲੱਗਣਾ ਨਹੀਂ ਹੈਗਾ, ਤੁਸੀਂ ਫਿਰ ਤੁਹਾਡੇ ਚਿਹਰੇ ਤੇ ਸਮੈਲ ਆਊਗੀ, ਠੀਕ ਹੈ। ਨਹੀਂ ਤੇ ਉਹੀ ਜਿਹੜਾ ਹੈ ਮੂਲੀ ਦਾ ਪਾਣੀ ਹੀ ਤੁਸੀਂ ਲਗਾਉਣਾ ਸ਼ੁਰੂ ਕਰ ਦੇਵੋਗੇ ਨਾ, ਜਿੱਦਾਂ ਚਾਵਲਾਂ ਦੇ ਆਟੇ ਵਿੱਚ ਮਿਕਸ ਕਰਕੇ ਥੋੜੀ ਜਿਹੀ ਮਸਰ ਦੀ ਦਾਲ ਜ਼ਰੂਰ ਪਾਣੀ, ਸਾਬਤ ਮਸਰਾਂ ਦੀ ਦਾਲ ਜਿਹੜੀ ਉਹਨੂੰ ਪੀਸ ਕੇ ਪਾਊਡਰ ਬਣਾ ਕੇ ਉਹ ਪਾਣਾ ਤੁਸੀਂ ਜ਼ਰੂਰ। ਤੇ ਇਸ ਤਰੀਕੇ ਨਾਲ ਦਹੀਂ 'ਚ ਪਾ ਕੇ ਤੁਸੀਂ ਲਗਾਉਣਾ ਸ਼ੁਰੂ ਕਰ ਦਿਓ। ਤੇ ਤੁਸੀਂ ਡੇਲੀ ਲਗਾਓ, ਤੁਸੀਂ ਫਿਰ ਦੇਖਿਓ ਇੱਕ ਹਫ਼ਤੇ ਦੇ ਵਿੱਚ ਵਿੱਚ ਦੇਖਿਓ ਤੁਹਾਡਾ ਰੰਗ ਜਿਹੜਾ ਗੋਰਾ ਹੋ ਜਾਵੇਗਾ। ਗਰਦਨ ਤੇ ਲਗਾਓ, ਬਾਹਾਂ ਕਾਲੀਆਂ ਨੇ, ਹੱਥ ਕਾਲੇ ਨੇ, ਗੋਡੇ ਕਾਲੇ ਨੇ, ਕਈਆਂ ਦੇ ਆਹ ਚੀਜ਼ਾਂ ਕਾਲੀਆਂ ਹੋ ਜਾਂਦੀਆਂ ਨੇ। ਜਿੱਦਾਂ ਮਰਜ਼ੀ ਤੁਸੀਂ ਆਪਣੇ ਫੇਸ ਤੇ ਇਸ ਚੀਜ਼ ਨੂੰ ਲਗਾ ਕੇ ਤੇ ਆਪਣੇ ਫੇਸ ਨੂੰ ਤੁਸੀਂ ਗੋਰਾ ਚਿੱਟਾ ਕਰ ਸਕਦੇ ਹੋ। ਤੇ ਇੱਕ ਵਾਰ ਲਗਾ ਕੇ ਜ਼ਰੂਰ ਦੇਖਿਓ, ਫਿਰ ਤੁਸੀਂ ਦੇਖਿਓ, ਕਿਉਂਕਿ ਨਾ ਦੇਖੋ ਹਰ ਕੋਈ ਚੀਜ਼ ਹੁੰਦੀ ਉਹਦਾ ਥੋੜਾ ਟ੍ਰੀਟਮੈਂਟ ਕਰਨਾ ਪੈਂਦਾ ਹੈ। ਅਗਰ ਆਪਾਂ ਨੂੰ ਨੋਰਮਲ ਬੁਖਾਰ ਹੋਵੇ ਨਾ, ਆਪਾਂ ਡਾਕਟਰ ਕੋਲ ਜਾਈਏ ਤਾਂ ਉਹ ਵੀ ਤਿੰਨ ਖੁਰਾਕਾਂ ਦਿੰਦਾ 3 ਦਿਨ ਦੀਆਂ, ਠੀਕ ਹੈ, ਕਿ ਤਿੰਨ ਖੁਰਾਕਾਂ ਖਾਓਗੇ 3 ਦਿਨ ਦੇ ਵਿੱਚ ਤਾਂ ਤੁਹਾਨੂੰ ਫਰਕ ਵਧੀਆ ਮਹਿਸੂਸ ਹੋਵੇਗਾ। ਤੇ ਐਦਾਂ ਹੀ ਫੇਸ ਪੈਕ ਹੁੰਦੇ ਨੇ, ਅਗਰ ਤੁਸੀਂ ਲਗਾਉਣਾ ਸ਼ੁਰੂ ਕਰੋਗੇ, ਇੱਕ ਵਾਰ 'ਚ ਨਹੀਂ, ਦੋ ਚਾਰ ਵਾਰੀ ਲਗਾਓਗੇ ਨਾ, ਫੇਰ ਹੀ ਤੁਹਾਨੂੰ ਰਿਜ਼ਲਟ ਮਿਲਣੇ ਇਹਦੇ ਸ਼ੁਰੂ ਹੋਣਗੇ, ਠੀਕ ਹੈ। ਤੇ ਇਹ ਜਿਹੜਾ ਮੂਲੀ ਵਾਲਾ ਮੈਂ ਕਹਿ ਰਹੀ ਹਾਂ ਤੁਹਾਨੂੰ, ਇਹ ਗਰੰਟੀ ਨਾਲ ਹੈ, ਇਹਦੀ ਮੈਂ ਗਰੰਟੀ ਲੈਂਦੀ ਹਾਂ ਕਿ ਤੁਹਾਡਾ ਜਿਹੜੀ ਸਕਿਨ ਹੈ ਨਾ ਇੱਕਦਮ ਚਿੱਟੀ ਤੇ ਇੱਕਦਮ ਗੋਰੀ ਹੋ ਜਾਵੇਗੀ ਅਗਰ ਤੁਸੀਂ ਮੂਲੀ ਦੇ ਬੀਜਾਂ ਨੂੰ ਇਸ ਤਰੀਕੇ ਨਾਲ ਪੀਸ ਕੇ ਦਹੀਂ ਦੇ ਵਿੱਚ ਆਪਣੇ ਚਿਹਰੇ ਤੇ ਲਗਾਉਂਦੇ ਹੋ ਤੇ ਸਾਬਤ ਮਸਰਾਂ ਦੀ ਦਾਲ ਨੂੰ। ਤੁਹਾਡੇ ਰਿੰਕਲ ਨੇ, ਝੁਰੜੀਆਂ ਨੇ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਤੁਹਾਡੇ ਪ੍ਰੋਬਲਮ ਹੈ ਚਿਹਰੇ ਤੇ, ਬਿਲਕੁਲ ਠੀਕ ਹੋ ਜਾਵੇਗੀ। ਤੇ ਇਸ ਤਰੀਕੇ ਨਾਲ ਇਹਨੂੰ ਲਗਾ ਕੇ ਫਿਰ ਤੁਸੀਂ ਪੂਰਾ ਅੱਧਾ ਘੰਟਾ, 25 ਮਿੰਟ, ਅੱਧਾ ਘੰਟਾ ਲਗਾਉਣਾ ਜ਼ਰੂਰ ਹੈ, ਇਹਨੂੰ ਲੱਗਣ ਦਿਓ, ਠੀਕ ਹੈ, ਜਿੰਨਾ ਚਿਰ ਇਹ ਡਰਾਈ ਨਹੀਂ ਹੁੰਦਾ। ਉਸ ਤੋਂ ਬਾਅਦ ਡਰਾਈ ਹੋਣ ਤੋਂ ਬਾਅਦ ਫਿਰ ਤੁਸੀਂ ਇਹਨੂੰ ਕੀ ਕਰਨਾ, ਗਿੱਲਾ ਕਰ ਲੈਣਾ। ਗਿੱਲਾ ਕਰਕੇ ਫਿਰ ਤੁਸੀਂ ਇਹਨੂੰ ਪ੍ਰੋਪਰ ਮਸਾਜ ਕਰਨੀ ਹੈ ਆਪਣੇ ਹੱਥਾਂ ਨਾਲ, ਜਿੱਦਾਂ ਕਿ ਤੁਸੀਂ ਫੇਸ਼ੀਅਲ ਮਸਾਜ ਕਰਦੇ ਹੋ। ਇਸ ਤਰੀਕੇ ਨਾਲ ਤੁਸੀਂ ਇਹ ਚੀਜ਼ਾਂ ਤੇ ਵੀ ਤੁਸੀਂ ਮਸਾਜ ਕਰਨੀ। ਇਹ ਚੀਜ਼ਾਂ ਤੇ ਜ਼ਿਆਦਾ ਜ਼ੋਰ ਨਹੀਂ ਪਾਣਾ, ਕਿਉਂਕਿ ਅੱਖਾਂ ਦੇ ਨੀਚੇ ਜਿਹੜੀ ਸਾਡੀ ਇਹ ਸਕਿਨ ਹੁੰਦੀ ਬਹੁਤ ਹੀ ਸੌਫਟ ਹੁੰਦੀ ਹੈ ਤੇ ਇਹ ਬਹੁਤ ਹੀ ਸਾਫ਼ ਤਰੀਕੇ ਨਾਲ ਇੱਥੇ ਮਸਾਜ ਕਰਨੀ ਚਾਹੀਦੀ। ਕੋਈ ਵੀ ਫੇਸ ਪੈਕ ਅਗਰ ਆਪਾਂ ਲਗਾਇਆ ਹੋਵੇ ਤੇ ਇੱਥੇ ਸੁੱਕਣ ਵੀ ਨਹੀਂ ਦੇਣਾ ਚਾਹੀਦਾ ਜ਼ਿਆਦਾਤਰ, ਠੀਕ ਹੈ। ਤੇ ਇਸ ਤਰੀਕੇ ਨਾਲ ਚੀਨੀ ਜਿਹੜੀ ਹੁੰਦੀ ਹੈ, ਦਹੀਂ ਚੀਨੀ ਜਿਹੜੀ ਹੁੰਦੀ ਹੈ, ਉਹ ਸਾਡੀ ਸਕਿਨ ਨੂੰ ਪੋਲਿਸ਼ ਕਰਦੀ ਹੈ, ਸਕਿਨ ਦੇ ਵਿੱਚ ਇੱਕ ਜਾਨ ਲੈ ਕੇ ਆਉਂਦੀ ਹੈ। ਸਕਿਨ ਜਿਹੜੀ ਜਿਵੇਂ ਕੋਰੀਅਨ ਲੋਕਾਂ ਦੀ ਹੁੰਦੀ, ਜਾਪਾਨ ਦੇ ਲੋਕਾਂ ਦੀ ਹੁੰਦੀ ਹੈ ਨਾ, ਉਸ ਤਰੀਕੇ ਨਾਲ ਇਹ ਸਕਿਨ ਹੋ ਜਾਂਦੀ ਹੈ। ਮੂਲੀ ਦੇ ਜਿਹੜੇ ਬੀਜ ਹੁੰਦੇ ਨੇ, ਰੰਗ ਨੂੰ ਕਰਦੇ ਨੇ ਗੋਰਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਲਗਾ ਕੇ ਆਪਣੇ ਸਕਿਨ ਨੂੰ ਗੋਰਾ ਚਿੱਟਾ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਮੈਂ ਇਹਨੂੰ ਲਗਾ ਕੇ ਫਿਰ ਵਾਸ਼ ਕਰਕੇ ਆਉਣੀ ਹੈ ਚਿਹਰਾ, ਤੇ ਉਸ ਤੋਂ ਬਾਅਦ ਕੀ ਲਗਾਉਣਾ ਉਹ ਵੀ ਤੁਹਾਡੇ ਨਾਲ ਮੈਂ ਕਰਦੀ ਹਾਂ ਸ਼ੇਅਰ।
ਹਾਂਜੀ, ਇਹਨੂੰ ਹੋ ਗਏ ਨੇ 20 ਤੋਂ 25 ਮਿੰਟ ਲਗਾ ਕੇ। ਇਹਨੂੰ ਫਿਰ ਮੈਂ ਗਿੱਲਾ ਕਰਕੇ ਇਹਨੂੰ ਮੈਂ ਚੰਗੀ ਤਰ੍ਹਾਂ ਮਸਾਜ ਕੀਤੀ ਹੈ। ਤੁਸੀਂ ਦੇਖ ਸਕਦੇ ਹੋ, ਗਲੋ ਦੇਖ ਲਓ ਤੁਸੀਂ, ਤੇ ਜਿੰਨੀ ਵੀ ਕਾਲੀ ਪਰਤ ਹੈ, ਜਿੰਨੀ ਵੀ ਗੰਦਗੀ ਹੈ, ਸਾਰੀ ਹੀ ਨਿਕਲ ਕੇ ਬਾਹਰ ਆ ਗਈ ਹੈ। ਦੇਖੋ, ਇਸ ਤਰੀਕੇ ਨਾਲ ਕੋਈ ਵੀ ਸਪੰਜ ਲੈ ਲਓ, ਚਾਹੇ ਕੋਈ ਵੀ ਵਧੀਆ ਜਿਹਾ ਕੱਪੜਾ ਲੈ ਕੇ ਸੌਫਟ ਜਿਹਾ, ਉਹਦੇ ਨਾਲ ਤੁਸੀਂ ਆਪਣੇ ਚਿਹਰੇ ਨੂੰ ਸਾਫ਼ ਕਰ ਸਕਦੇ ਹੋ। ਇਹਦੇ ਨਾਲ ਕੀ ਹੋਵੇਗਾ? ਇੱਕ ਤਾਂ ਪਾਣੀ ਦੀ ਬਚਤ ਹੋਵੇਗੀ, ਦੂਜਾ ਜਿੱਦਾਂ ਸਰਦੀ ਹੈ, ਸਰਦੀ ਦੇ ਵਿੱਚ ਦਿਲ ਨਹੀਂ ਕਰਦਾ ਹੈਗਾ ਵੀ ਜ਼ਿਆਦਾ ਪਾਣੀ ਆਪਾਂ ਸਰੀਰ ਤੇ ਲਾਉਣ ਨੂੰ, ਠੰਡ ਲੱਗਦੀ ਹੈ। ਇਸ ਤਰੀਕੇ ਨਾਲ ਪਹਿਲਾਂ ਇਹਨੂੰ ਸਾਫ਼ ਕਰ ਲਓ। ਦੇਖੋ, ਪੂਰਾ ਸਾਫ਼ ਕਰਕੇ ਇਸ ਤੋਂ ਬਾਅਦ ਆਪਣੇ ਫੇਸ ਨੂੰ ਤੁਸੀਂ ਸਿੰਪਲ ਪਾਣੀ ਨਾਲ ਵਾਸ਼ ਕਰ ਆਉਣਾ ਹੈ। ਆ ਦੇਖ ਸਕਦੇ ਹੋ, ਸਕਿਨ ਦੇਖ ਲਓ ਤੁਸੀਂ, ਡਿਫਰੈਂਟ ਦੇਖ ਲਓ ਖੁਦ ਬ ਖੁਦ, ਗਰਦਨ ਔਰ ਚਿਹਰੇ ਦਾ ਕਲਰ ਦੇਖ ਲਓ ਕਿੰਨਾ ਡਿਫਰੈਂਟ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਚਿਹਰੇ ਦਾ ਔਰ ਗਰਦਨ ਦਾ ਕਲਰ ਦੇਖੋ ਕਿੰਨਾ ਸਾਫ਼ ਲੱਗ ਰਿਹਾ ਹੈ। ਇਸ ਤਰੀਕੇ ਨਾਲ ਤੁਸੀਂ ਇਸ ਫੇਸ ਪੈਕ ਨੂੰ ਲਗਾਉਣਾ ਹੈ, ਇਸ ਤਰੀਕੇ ਨਾਲ ਤੁਸੀਂ ਫੇਸ਼ੀਅਲ ਮਸਾਜ ਕਰਨੀ ਹੈ ਤੇ ਤੁਹਾਡੀ ਸਕਿਨ ਜਿਹੜੀ ਇੱਕਦਮ ਸਾਫ਼ ਤੇ ਇੱਕਦਮ ਗਲੋਇੰਗ ਹੋ ਜਾਵੇਗੀ। ਠੀਕ ਹੈ ਜੀ। ਤੇ ਜਦੋਂ ਵੀ ਤੁਸੀਂ ਫੇਸ ਨੂੰ ਵਾਸ਼ ਕਰਦੇ ਹੋ, ਜਦੋਂ ਵੀ ਕੋਈ ਵੀ ਚਾਹੇ ਦੂਸਰਾ ਫੇਸ ਪੈਕ ਲਗਾਉਂਦੇ ਹੋ, ਚਾਹੇ ਫੇਸ਼ੀਅਲ ਕਰਦੇ ਹੋ, ਉਸ ਤੋਂ ਬਾਅਦ ਜੇ ਤੁਸੀਂ ਫੇਸ ਨੂੰ ਵਾਸ਼ ਕਰਨਾ ਹੁੰਦਾ ਹੈ ਤੇ ਕੋਈ ਵੀ ਸਨਸਕ੍ਰੀਨ ਜਿਹੜੀ ਹੁੰਦੀ ਹੈ ਨਾ, ਮੋਇਸਚਰਾਈਜ਼ਰ ਸਰਦੀਆਂ ਲਈ ਲਗਾਉਣਾ ਬਹੁਤ ਜ਼ਰੂਰੀ ਹੈ। ਮੇਰੇ ਕੋਲ ਹੈਗਾ ਇਹ ਲੈਕਮੀ ਦਾ ਮੋਇਸਚਰਾਈਜ਼ਰ, ਤੁਸੀਂ ਦੇਖ ਸਕਦੇ ਹੋ, ਪੀਚ ਔਰ ਮਿਲਕ ਦਾ ਫਲੇਵਰ ਇਹਦੇ ਵਿੱਚ। ਤੇ ਜਦੋਂ ਵੀ ਮੈਂ ਫੇਸ ਵਾਸ਼ ਕਰਦੀ ਹਾਂ ਜਾਂ ਕੋਈ ਕੁਝ ਵੀ ਲਗਾਉਂਦੀ ਹਾਂ, ਜਾਂ ਸਿੰਪਲ ਹੀ ਘਰੇ ਹੀ ਜਦੋਂ ਸਵੇਰੇ ਮੈਂ ਫੇਸ ਵਾਸ਼ ਕਰ ਲੈਂਦੀ ਹਾਂ ਤੇ ਇਹ ਵਾਲਾ ਲਗਾ ਲੈਂਦੀ ਹਾਂ। ਇਹਦੇ ਨਾਲ ਕੀ ਹੁੰਦਾ, ਸਾਡੀ ਸਕਿਨ ਤੇ ਕਵਰ ਹੋ ਜਾਂਦਾ ਹੈ। ਕੋਈ ਵੀ ਧੂੜ ਮਿੱਟੀ ਕੁਝ ਵੀ ਹੁੰਦੀ, ਜਿਹੜੀ ਹਵਾ ਹੁੰਦੀ ਹੈ ਖੁਸ਼ਕ, ਸਾਡੇ ਸਕਿਨ ਤੇ ਅਸਰ ਨਹੀਂ ਕਰਦੀ। ਇਹਦੇ ਨਾਲ ਸਾਡਾ ਸਕਿਨ ਵੀ ਬਹੁਤ ਸਾਫ਼ ਰਹਿੰਦੀ ਹੈ ਔਰ ਬਿਲਕੁਲ ਸੌਫਟ ਚਿਹਰਾ ਰਹਿੰਦਾ, ਜਿੱਦਾਂ ਰੂੰ ਹੁੰਦੀ ਹੈ। ਤੇ ਇਹ ਚੀਜ਼ ਲਗਾਣੀ ਬਹੁਤ ਜ਼ਰੂਰੀ ਹੈ, ਜਿਹੜੀ ਤੁਹਾਨੂੰ ਸੂਟ ਕਰਦੀ ਹੈ। ਮੈਂ ਲੈਕਮੀ ਦਾ ਪੀਚ ਮਿਲਕ ਫਲੇਵਰ, ਅਗਰ ਤੁਸੀਂ ਵੀ ਲਿਆਉਣਾ ਚਾਹੁੰਦੇ ਹੋ ਤੇ ਲਿਆ ਕੇ ਤੁਸੀਂ ਵੀ ਲਗਾ ਸਕਦੇ ਇਹਨੂੰ। ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਫੇਸ ਜਿਹੜਾ ਬਿਲਕੁਲ ਸਾਫ਼ ਹੋ ਚੁੱਕਾ ਹੈ, ਬਿਲਕੁਲ ਗਲੋਇੰਗ ਹੋ ਚੁੱਕਾ ਹੈ। ਤੇ ਅਗਰ ਤੁਹਾਨੂੰ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਜਿੱਥੋਂ ਵੀ ਤੁਸੀਂ ਦੇਖਦੇ ਹੋ ਵੀਡੀਓ ਤੇ ਜ਼ਰੂਰ ਤੁਸੀਂ ਕਮੈਂਟ ਕਰਨਾ ਔਰ ਲਾਈਕ ਔਰ ਸ਼ੇਅਰ ਵੀ ਕਰ ਦੇਣਾ। ਮੇਰੀਆਂ ਭੈਣਾਂ ਚਾਹੁੰਦੀਆਂ ਨੇ ਰੰਗ ਗੋਰਾ ਕਰਨਾ, ਤੇ ਚਲੋ ਜੀ, ਮੂਲੀ ਦੇ ਅੱਜ ਹੀ ਬੀਜ ਖਰੀਦ ਕੇ ਲੈ ਕੇ ਆਓ, ਉਹਦਾ ਪਾਊਡਰ ਬਣਾ ਲਓ। ਇਸ ਤਰੀਕੇ ਨਾਲ ਦਹੀਂ ਤੇ ਔਰ ਮਸਰ ਦੀ ਦਾਲ ਔਰ ਚਾਵਲਾਂ ਦੇ ਆਟੇ ਵਿੱਚ ਮਿਕਸ ਕਰਕੇ ਤੁਸੀਂ ਲਗਾਉਣਾ ਸ਼ੁਰੂ ਕਰ ਦਿਓ। ਰੰਗ ਤੁਹਾਡਾ ਬਿਲਕੁਲ ਚੰਨ ਵਾਂਗੂ ਜਿਹੜਾ ਚਮਕਦਾ ਹੈ ਨਾ, ਉਦਾਂ ਹੋ ਜਾਵੇਗਾ, ਜਿਵੇਂ ਚੰਨ ਚਮਕਦਾ ਹੈ। ਠੀਕ ਹੈ ਜੀ। ਚਲੋ ਜੀ, ਫਿਰ ਮਿਲਦੇ ਹਾਂ ਵੀਡੀਓ 'ਚ। Bye bye.